ਤੇ ਜਿਹਦਾ ਨਾਂ ਚੁਣ ਕੇ ਰੱਖਿਆ ਗਿਆ ਸੋਨ ਸੁਨਹਿਰੀ ਕਲਮਾਂ। ਇਹਦੇ ਵਿੱਚ ਪਹਿਲੇ ਹੀ ਸਟਾਰਟਿੰਗ ਦੇ ਉੱਤੇ ਛੇ ਲੱਗਿਆ, ਸੋਨ ਸੁਨਹਿਰੀ ਕਲਮਾਂ ਦਾ ਸਤਿਕਾਰ ਕਰੋ, ਸਾਰੇ ਕਲਮਕਾਰਾਂ ਨਾਲ ਪਿਆਰ ਕਰੋ। ਇੱਕ ਤਾਂ ਇਹ ਹੋ ਗਿਆ, ਇਹਦਾ ਡਬਲ ਮੀਨਿੰਗ ਆ ਗਿਆ। ਇੱਕ ਤਾਂ ਸਾਰੇ ਆਪਾਂ ਸਾਰੇ ਕਲਮਕਾਰਾਂ ਨਾਲ ਪਿਆਰ ਕਰੋ, ਇੱਕ ਕਹਿੰਦੇ ਇਹ ਸਾਰੇ ਕਲਮਕਾਰ ਬੈਠੇ, ਇਹ ਸਾਰੇ ਕਲਮਕਾਰਾਂ ਨਾਲ ਡਬਲ ਹੋ ਗਿਆ, ਸਾਰੇ ਕਲਮਕਾਰਾਂ ਨਾਲ ਪਿਆਰ ਕਰੋ। ਸੋ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਹੁਣ ਇਹਦਾ ਲੋਕ ਅਰਪਣ ਸਾਡੇ ਸਤਿਕਾਰਯੋਗ ਡਾਕਟਰ ਦਵਿੰਦਰ ਸਿੰਘ ਜੀ ਬੋਹਾ ਜ਼ਿਲ੍ਹਾ ਭਾਸ਼ਾ ਅਫਸਰ ਕਰਨਗੇ। ਅਸੀਂ ਕੁਝ ਟਾਈਮ ਮਿੰਟ ਵੇਟ ਕਰ ਲਾਂਗੇ ਜੇ ਸਿੱਧੂ ਸਾਹਿਬ ਆ ਜਾਣ। ਤੇ ਇਹਦੇ ਵਿੱਚ 80 ਲੇਖਕ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, 80 ਲੇਖਕਾਂ ਦੀਆਂ ਕਲਮਾਂ ਨੇ ਆਪਣਾ ਜ਼ੋਰ ਦਿਖਾਇਆ। ਇੱਕ ਤੋਂ ਇੱਕ ਝੜਦੀਆਂ, ਇੱਕ ਤੋਂ ਇੱਕ ਝੜਦੀਆਂ, ਕੌਣ ਜਾਣੇ ਮੇਰਾ ਨਾਮ ਜੀ। ਕੋਈ ਕਲਮਕਾਰ ਐਸਾ ਨਹੀਂ ਹੈ ਜਿਹਦੀ ਕਲਮ ਦੇ ਆਪਣੇ ਪੂਰਨੇ ਨਾ ਪਾਏ ਹੋਣ। ਮੈਂ ਸਾਰੀਆਂ ਰਚਨਾਵਾਂ ਆਪ ਪੜ੍ਹ ਕੇ ਅੱਗੇ ਭੇਜੀਆਂ। ਬੜੀ ਖੁਸ਼ੀ ਹੁੰਦੀ ਹੈ। ਉਪਰਾਲਾ ਇਹ ਕੀਤਾ ਗਿਆ ਸੀ ਕਿ ਕੁਝ ਕੁ ਮੇਰੇ ਵੀਰ ਭੈਣ ਕਿਸੇ ਪੱਖੋਂ ਕਹਿ ਲਈਏ ਥੋੜ੍ਹਾ ਜਿਹਾ ਕੋਈ ਸਾਡੇ ਨਾਮਵਰ ਸਾਹਿਤਕਾਰ ਜਿਹੜੇ ਉਹਨਾਂ ਦਾ ਸਾਥ ਨਹੀਂ ਦਿੰਦੇ ਜਾਂ ਲੱਤਾਂ ਖਿੱਚ ਕੇ ਹੁੰਦੇ ਆਪਣੇ 'ਚ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਸ਼ਾਬਾਸ਼ ਤਾਂ ਕੀ ਦੇਣੀ ਹੈ, ਕੋਈ ਲਿਖਦਾ ਉਹਨੂੰ ਕਿੰਤੂ ਪਰੰਤੂ ਕਰਕੇ ਜਿਹੜਾ ਉਹ ਮਨੋਬਲ ਗਿਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਾਡੇ ਨਾਮਵਰ ਲੋਕਾਂ ਵੱਲੋਂ। ਤੇ ਮੈਨੂੰ ਬਹੁਤਿਆਂ ਦੇ ਮੈਸੇਜ ਆਉਂਦੇ, ਸਰ ਵੀ ਤੁਸੀਂ ਪਹਿਲਾਂ ਕਿਤਾਬ ਅਸੀਂ ਛਾਪੀ ਸੀਗੀ ਪਹਿਲਾਂ ਧੀਆਂ ਭੈਣਾਂ ਸਾਂਝੀਆਂ, 2 ਸਾਲ ਪਹਿਲਾਂ ਭੈਣ ਜੀ ਹਰਜੀਤ ਜੀ ਬੈਠੇ ਆ, ਤੇ ਬੜਾ ਸਾਨੂੰ ਉਸ ਕਿਤਾਬ ਦਾ ਰਿਸਪੌਂਸ ਮਿਲਿਆ ਸੀ। ਅਖਬਾਰਾਂ ਵਾਲਿਆਂ ਨੇ ਆਪਣੇ ਆਪ ਉਹ ਨਿਊਜ਼ ਚੱਕ ਕੇ ਆਪਣੇ ਆਪ ਲਾਈਆਂ ਮੇਰੀ ਫੇਸਬੁੱਕ ਤੋਂ ਡਿਟੇਲ ਚੱਕ ਕੇ। ਤੇ ਹੁਣ ਵੀ ਸਾਰਾ ਦਾ ਜਿਹੜੇ ਸਾਡੇ ਉਹ ਵੀਰ ਭੈਣ ਜਾਂ ਮਾਲੀ ਹਾਲਤ 'ਚ ਖਰਚਾ ਵਰਚਾ ਨਹੀਂ ਕਰ ਸਕਦੇ, ਉਪਰਾਲਾ ਇਹ ਮੈਂ ਉਸ ਪੱਖੋਂ ਕੀਤਾ ਸੀਗਾ ਕਿ ਚਲੋ ਮੈਂ ਆਪਦੇ ਪੱਲੋਂ ਕੁਛ ਲਾ ਕੇ ਤੇ ਉਹ ਵੀਰਾਂ ਭੈਣਾਂ ਨੂੰ ਕੋਸ਼ਿਸ਼ ਕਰਾਂ ਵੀ ਉਹਨਾਂ ਦੀ ਕਲਮ ਰੁਕੇ ਨਾ। ਜਿਵੇਂ ਸਾਡੇ ਨਾਮ ਮਾਲਕ ਨੇ ਉਜਾਗਰ ਕੀਤੀ ਹੈ ਦੁਨੀਆ ਤੇ, ਅਸੀਂ ਚਾਹੁੰਦੇ ਹਾਂ ਵੀ ਸਾਰਾ ਕੋਈ ਵੀ ਕਲਮਕਾਰ ਐਸਾ ਨਾ ਹੋਵੇ ਜਿਹੜਾ ਮਾਲੀ ਪੱਖੋਂ ਜਾਂ ਕਿਸੇ ਦੇ ਦਬਾਉਣ ਦੇ ਨਾਲ ਨਹੀਂ ਮਾਰਿਆ ਜਾਵੇ। ਰਲ ਮਿਲ ਕੇ ਉਸ ਚੀਜ਼ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਮੈਂ ਇੱਕ ਬੇਨਤੀ ਕਰਾਂਗਾ ਕਿ ਰਛਪਾਲ ਜੀ ਤੇ ਆਪਣੇ ਮੇਰੇ ਵੀਰ ਸ਼ਿੰਦਾ ਬੁਰਜਵਾਲਾ ਜੀ, ਪੁਸਤਕਾਂ ਜਿਹੜੀਆਂ ਹੈਗੀਆਂ ਨੇ ਖੁੱਲ੍ਹੀਆਂ ਪੁਸਤਕਾਂ, ਜਿਹੜੇ ਲੇਖਕਾਂ ਦਾ ਨਾਮ ਆ ਉਹਨਾਂ ਨੂੰ ਪੁਸਤਕਾਂ ਕਰੀ ਦਿੱਤੀਆਂ ਜਾਣ। ਇਕੱਲੇ ਇਕੱਲੇ ਨੂੰ ਉਹਨਾਂ ਨੂੰ ਪੁਸਤਕਾਂ ਦੇ ਦਿਓ ਜਿਹੜੇ ਆਪਣੇ ਜਿਨ੍ਹਾਂ ਦੇ ਨਾਮ 'ਚ ਹੈਗੇ ਸਾਰੇ ਬੈਠੇ ਆ। ਉਹ ਪੁੱਛ ਕੇ ਤੁਸੀਂ ਸ਼ਿੰਦਾ ਸਾਹਿਬ ਤੁਸੀਂ ਲੈ ਲਓ, ਨਾਲ ਇਹਨਾਂ ਦੇ ਉਹਨਾਂ ਨੂੰ ਦੇ ਕੇ ਪੁਸਤਕਾਂ ਤੇ ਨਾਲ ਫਿਰ ਇੱਧਰੋਂ ਆਪਾਂ ਲੋਕ ਅਰਪਣ ਕਰਾਵਾਂਗਾ। ਇਹਦੇ ਵਿੱਚ ਸਾਰਿਆਂ ਨੇ ਉਹ ਆਪੋ ਆਪਣੀ ਰਚਨਾ ਪੜ੍ਹ ਲੈਣਗੇ, ਕਿਉਂਕਿ ਜਿਹਨੇ ਇੱਥੇ ਪੰਜ ਚਾਰ ਜਣੇ ਇਹ ਨਾ ਕਰੋ ਕੋਈ ਮੈਨੂੰ ਟਾਈਮ ਨਹੀਂ ਮਿਲਿਆ ਤੇ ਮੈਂ ਬੜੀ ਦੂਰੋਂ ਆਇਆ ਸੀ, ਲੇਕਿਨ ਇੱਕ ਸਬਰ ਦਾ ਪਿਆਲਾ ਮਿੱਠਾ ਹੁੰਦਾ ਤੇ ਉਹਦੇ ਵਿੱਚ ਸਾਰਿਆਂ ਨੇ ਅਸੀਂ ਸਬਰ ਕਰਨਾ। ਮੈਨੂੰ ਵੀ ਚਾਹੇ ਨਾ ਟਾਈਮ ਦਿੱਤਾ ਜਾਵੇ, ਲੇਕਿਨ ਹੁਣ ਮੈਨੂੰ ਬੋਲਣਾ ਪੈਣਾ ਕੋਈ ਕਿਤਾਬ ਬਾਰੇ ਤਕਰੀਬਨ ਜ਼ਿਆਦਾ ਮੈਂ ਹੀ ਪੜ੍ਹਿਆ ਤੇ ਉਹਦੇ ਵਿੱਚ ਸਾਰਿਆਂ ਨੂੰ ਕਿਤਾਬਾਂ ਦਿੱਤੀਆਂ ਜਾਣਗੀਆਂ। ਜਿਹੜੇ ਲੇਖਕਾਂ ਦੇ ਵਿੱਚ ਨਾਮ ਹੈ, ਜਿਨ੍ਹਾਂ ਨੇ ਰਚਨਾਵਾਂ ਲਿਖੀਆਂ, ਆਪਣੀ ਆਪਣੀ ਇੱਕ ਰਚਨਾ ਜਿਹੜੀ ਉਹਨਾਂ ਨੂੰ ਵਧੀਆ ਲੱਗਦੀ ਹੈ ਉਹ ਰਚਨਾ ਪੜ੍ਹ ਕੇ ਹਾਜ਼ਰੀ ਲਵਾਉਣੀ ਹੈ ਕਵੀ ਦਰਬਾਰ ਦੇ ਵਿੱਚ। ਤੇ ਮੈਂ ਤੁਹਾਨੂੰ ਇੱਕ ਆਪਦੇ ਵੱਲੋਂ ਵੀ ਜੋ ਇਹ ਰਚਨ ਕੀਤਾ, ਕਿਉਂਕਿ ਕਲਮਾਂ ਦਾ ਸਤਿਕਾਰ ਇਹਦੇ ਉੱਤੇ ਟਾਈਟਲ ਦੇ ਵਿੱਚ ਸਪੈਸ਼ਲ ਲਿਖਿਆ ਹੋਇਆ ਕਲਮਾਂ ਦਾ ਸਤਿਕਾਰ, ਇਹ ਕਲਮਾਂ ਨੂੰ ਸਤਿਕਾਰ ਪਿਆਰ ਦੇਣ ਵਾਸਤੇ ਜਦੋਂ ਸਮਾਂ ਹੁੰਦਾ, ਕਈ ਵਾਰੀ ਮੈਂ ਬਚਪਨ 'ਚ ਲਿਖਦਾ ਹੁੰਦਾ ਸੀ। 1988 ਦੇ ਵਿੱਚ ਮੇਰਾ ਪਹਿਲਾ ਗੀਤ ਕੁਲਦੀਪ ਮਾਣਕ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ ਸੀ ਬੋਹਾ ਸਾਹਿਬ, 1988 ਦੇ ਵਿੱਚ ਲਿਖਦਾ ਮੈਂ ਬਹੁਤ ਪਹਿਲਾਂ ਸੀ, 77 ਤੋਂ ਲਿਖਣਾ ਸ਼ੁਰੂ ਕੀਤਾ ਸੀਗਾ 12 ਸਾਲ ਦੀ ਉਮਰ 'ਚ। ਔਰ ਉਸੇ ਗੁਰੂ ਘਰ ਮੈਂ ਮੱਥਾ ਟੇਕ ਕੇ ਆਇਆ। ਪੁਸਤਕ ਸ਼ਾਇਦ ਮੀਡੀਆ ਤੇ ਦੇਖ ਲਿਆ ਹੋਵੇਗਾ, ਸੋਸ਼ਲ ਮੀਡੀਆ ਤੇ ਮੈਂ ਫੋਟੋ ਪਾਈ ਹੈ। ਉਸੇ ਗੁਰੂ ਘਰ ਮੈਨੂੰ ਉਹਨਾਂ ਨੇ ਸਪੈਸ਼ਲ ਸਨਮਾਨਿਤ ਕੀਤਾ। ਮੈਂ ਮੱਥਾ ਟੇਕਣ ਗਿਆ, ਮੈਂ ਕਿਹਾ ਜੀ ਅਸੀਂ ਕਿਤਾਬ ਰਿਲੀਜ਼ ਕਰਨੀ ਹੈ ਤੇ ਗੁਰੂ ਘਰ ਮੈਂ ਮੱਥਾ ਟੇਕਣ ਆਉਣਾ। ਤੇ ਬੜਾ ਸੋਹਣਾ ਲੱਗਦਾ ਜਦੋਂ ਕੋਈ ਕੰਮ ਕਰਦਾ ਹੈ ਤੇ ਉਹਨੂੰ ਸ਼ਾਬਾਸ਼ ਮਿਲਦੀ ਹੈ। ਕਦੇ ਨਾ ਕਿਸੇ ਨੂੰ ਫਟਕਾਰਿਆ ਕਰੋ, ਸਾਡਾ ਕੋਈ ਲੇਖਕ ਮਾੜਾ ਚੰਗਾ ਲਿਖ ਦਿੰਦਾ, ਉਹਨੂੰ ਸਿੱਖਿਆ ਦਿਓ, ਆ ਵੀਰ ਜੀ ਇੱਦਾਂ ਨਹੀਂ, ਭੈਣ ਜੀ ਇੱਦਾਂ ਨਹੀਂ। ਹੁਣ ਕਈ ਚੀਜ਼ਾਂ ਮੈਂ ਹੁਣ ਬੋਹਾ 'ਚ ਬੈਠੇ ਨੇ, ਜਿਹੜੀ ਚੀਜ਼ ਇਹਨਾਂ ਨੇ ਸ਼ਬਦ ਜੋੜ ਠੀਕ ਕਰਨਾ ਸੀ, ਮੈਨੂੰ ਲਿਖ ਕੇ ਭੇਜਤਾ ਜੀ ਸਰ ਆਹ ਜਿਹੜਾ ਬਣਨਾ ਸੀਗਾ ਮੋਮੈਂਟੋ ਤੇ ਜਿਹੜਾ ਇਹ ਬੈਨਰ ਬਣਿਆ, ਤੇ ਇਹਦੇ ਵਿੱਚ ਮੈਂ ਜਿੰਨਾ ਮਰਜ਼ੀ ਮਾਲਕ ਦੀ ਕਿਰਪਾ ਨਾਲ ਦੁਨੀਆ ਦੇ ਨਾਮ ਆ, ਵਰਲਡ ਤੇ ਨਾਮ ਆ, ਲੇਕਿਨ ਉਹਦੇ ਵਿੱਚ ਮੇਰੇ ਬਹੁਤ ਅੱਖਰ ਜਿਹੜੇ ਸੀਗੇ ਇਹਨਾਂ ਦੇ ਸ਼ਬਦ ਜੋੜ ਠੀਕ ਕੀਤਾ। ਜੇ ਇਹ ਕੁਛ ਪੁੱਠਾ ਸਿੱਧਾ ਮੈਨੂੰ ਲਿਖਦੇ ਵੀ ਤੈਨੂੰ ਇੰਨਾ ਵੱਡਾ ਲੇਖਕ ਹੋਣਾ, ਤੇ ਉੱਥੇ ਮੇਰਾ ਮਨ ਟੁੱਟਣਾ ਸੀ। ਇਹਨਾਂ ਨੇ ਉਸੇ ਟਾਈਮ ਆਹ ਲਓ ਲੱਖਾ ਜੀ, ਤੇ ਮੈਂ ਪੋਸਟਰ ਬਣਾ ਕੇ ਭੇਜਦਾ ਕਰੋ। ਮਤਲਬ ਉਹ ਸ਼ਾਬਾਸ਼ ਦਿਆ ਕਰੋ, ਜੇ ਕੋਈ ਗਲਤੀ ਹੁੰਦੀ ਹੈ ਉਹਨੂੰ ਸੁਧਾਰੋ, ਨਾ ਕਿ ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰੋ। ਤੇ ਇਹ ਸਾਡੇ ਸਾਹਿਤਕਾਰਾਂ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ। ਤੇ ਮੈਂ ਆਪਦੇ ਵੱਲੋਂ ਜਿਹੜੀ ਇੱਕ ਰਚਨਾ ਦੋ ਚਾਰ ਸ਼ੇਰ ਪੜ੍ਹ ਦਿੰਦਾ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਇਸੇ ਤਰ੍ਹਾਂ ਸਾਡੇ ਵੀਰ ਸ਼ਾਹਿਦ ਭੱਟੀ ਜੀ ਕਰਨਗੇ। ਇਹਦੇ ਵਿੱਚ
ਹੋਰ ਆਪਣਾ ਹੈਗਾ ਜੀ ਕਿਸੇ ਦਾ ਨਾਮ ਕਵਿਤਾ ਹੈ ਜੀ? ਲੈ ਲਓ ਕਿਤਾਬ ਜਿਹਨਾਂ ਨੇ ਪੜ੍ਹਨੀ ਹੈ।
ਸਜਦਾ ਉਹਨਾਂ ਸੋਨ ਸੁਨਹਿਰੀ ਕਲਮਾਂ ਨੂੰ, ਸਜਦਾ ਉਹਨਾਂ ਸੋਨ ਸੁਨਹਿਰੀ ਕਲਮਾਂ ਨੂੰ, ਜਿਨ੍ਹਾਂ ਅੰਦਰ ਹੈ ਸਤਿਕਾਰ ਪੰਜਾਬੀ ਦਾ, ਜਿਨ੍ਹਾਂ ਅੰਦਰ ਹੈ ਸਤਿਕਾਰ ਪੰਜਾਬੀ ਦਾ, ਲਿਖ ਸੋਹਣੇ ਅਲਫਾਜ਼ ਹਮੇਸ਼ਾ ਕਰਦੀਆਂ ਜੋ ਉੱਚਾ ਤੇ ਸੁੱਚਾ ਪ੍ਰਚਾਰ ਪੰਜਾਬੀ ਦਾ। LakhaSalempuri ਉਹਨਾਂ ਤੋਂ ਬਲਿਹਾਰੇ, LakhaSalempuri ਉਹਨਾਂ ਤੋਂ ਬਲਿਹਾਰੇ, ਛੱਡ ਈਰਖਾ ਨਿੰਦਿਆ ਚੁਗਲੀ ਜੋ ਕਲਮਾਂ, ਅੱਖਾਂ ਖੋਲ੍ਹਦੇ ਉੱਠ ਸੁਬਹ ਅੰਮ੍ਰਿਤ ਵੇਲੇ, ਰੱਬ ਦੇ ਵਾਂਗ ਕਰਨ। ਬਹੁਤ ਆਭਾਰੀ ਹਾਂ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਬਹੁਤ ਦੂਰੋਂ ਵੀ ਤੇ ਨੇੜਿਓਂ ਵੀ, ਚੰਡੀਗੜ੍ਹ ਵਾਲੇ, ਮੋਹਾਲੀ ਵਾਲੇ ਵੀ ਹੈਗੇ ਆ ਤੇ ਬਹੁਤ ਦੂਰ ਦੂਰ ਤੋਂ ਆਏ ਨੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਬੋਹਾ ਸਾਹਿਬ,
ਪੁੰਗਰ ਦੇ ਹਰਫ ਨਹੀਂ, ਮਹਿਕ ਦੇ ਅਲਫਾਜ਼।
ਮਹਿਕ ਦੇ, ਸੌਰੀ, ਮੈਂ ਆਪਣੇ ਪੁੰਗਰ ਮਹਿਕ ਦੇ।
ਸਾਡੇ ਡਾਕਟਰ ਗੁਰਚਰਨ ਕੌਰ ਕੋਚਰ ਜੀ, ਨਾਲ ਇਹਨਾਂ ਦੀ ਬੇਟੀ ਆਏ ਨੇ ਅੰਜੂ ਅਮਨਦੀਪ ਗਰੋਵਰ। ਸਾਰੇ ਮੈਂ ਹੁਣ ਨਾਂ ਕਿਹਦਾ ਕਿਹਦਾ ਲਵਾਂ, ਕਿਉਂਕਿ ਪਹਿਲਾਂ ਬੋਲ ਚੁੱਕੇ ਆਪਾਂ ਸਾਰੇ। ਤੇ ਸਾਡੇ ਬੱਚੇ ਖਾਸ ਕਰਕੇ ਜਿਹੜੇ ਬੋਹਾ ਸਾਹਿਬ ਵੱਲੋਂ ਪਿੱਛੇ ਬੈਠੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੂੰ ਇਹਨਾਂ ਨੇ ਬੁਲਾ ਕੇ ਤੇ ਇੱਥੇ ਸਾਨੂੰ ਦਰਸ਼ਨ ਕਰਾਏ ਇਹਨਾਂ ਦੇ ਤੇ ਨਾਲੇ ਸੇਵਾਵਾਂ ਨਿਭਾ ਰਹੇ ਨਾਲ, ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ। ਜਿੰਨਾ ਵੀ ਪ੍ਰੋਗਰਾਮ ਆਪ ਨੇ ਸੁਣਿਆ ਸੁਣਿਆ ਵੀ ਬੋਹਾ ਸਾਹਿਬ ਬੋਲ ਰਹੇ ਸੀ, ਕਿਉਂਕਿ ਮੈਂ ਵੀ ਇਹ ਦੇਖ ਰਿਹਾ ਵੀ ਕਿਉਂਕਿ ਮੈਂ ਤਾਂ ਪੜ੍ਹੀਆਂ ਨੇ, ਇਹਨਾਂ ਨੇ ਪੜ੍ਹੀਆਂ ਨਹੀਂ, ਲੇਕਿਨ ਸੁਣ ਕੇ ਇਹਨਾਂ ਨੇ ਉਹ ਆਪਣੇ ਭਾਵ ਪ੍ਰਗਟ ਕੀਤੇ ਆ ਵੀ ਇੱਕ ਤੋਂ ਇੱਕ ਝੜਦੀਆਂ ਕੌਣ ਜਾਣੇ ਮੇਰਾ ਨਾਮ ਜੀਓ, ਜਿਵੇਂ ਬਾਣੀ ਦੀ ਤੁਕ ਪੜ੍ਹਦੇ ਆ। ਇਸੇ ਤਰ੍ਹਾਂ ਸਾਰੇ ਲੇਖਕ, ਕੋਈ ਕਲਮ ਘੱਟ ਨਹੀਂ ਹੈ, ਸਾਰੇ ਬਰਾਬਰ ਨੇ। ਨਾ ਕੋਈ ਸਾਡੇ ਅਗਰ ਕਹਿ ਦੇਵੇ ਕਿ ਮੈਂ ਕੋਈ ਵੱਡਾ ਲੇਖਕ ਹਾਂ ਤੇ ਕਿਸੇ ਨੂੰ ਅਸੀਂ ਛੋਟਾ ਕਰੀਏ, ਉਹ ਕੋਈ ਨਹੀਂ ਹੈ। ਅਸੀਂ ਕਿਣਕਾ ਇੱਕ ਜੇ ਜੀਵ ਸਾਵੇ, ਜਿਹਦੇ ਇਹ ਸੱਚਾਈ ਕਿਣਕਾ ਭਰ ਵੀ ਦਿਲ ਦੇ ਵਿੱਚ ਵਸਦੀ, ਉਹ ਮਾਣ ਹੰਕਾਰ ਨਹੀਂ ਰੱਖਦਾ, ਉਹ ਸਾਹਿਤਕਾਰ ਨਹੀਂ ਕਹਾਉਂਦਾ ਜਿਹਦੇ ਅੰਦਰ ਕੋਈ ਹਉਮੈ ਹੰਕਾਰ ਹੈ। ਸੋ ਅਸੀਂ ਗੁਰਮਤਿ ਅਨੁਸਾਰ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਹੈ। ਇਸੇ ਤਰ੍ਹਾਂ ਰਲ ਮਿਲ ਕੇ ਅਸੀਂ ਸਾਰਿਆਂ ਨੇ ਅੱਗੇ ਦੇ ਅੱਗੇ ਵਧਦੇ ਜਾਣਾ, ਇੱਕ ਦੂਜੇ ਨੂੰ ਅਸੀਂ ਹੌਸਲਾ ਦੇ ਕੇ ਉੱਪਰ ਉਠਾਉਣ ਦੀ ਕੋਸ਼ਿਸ਼ ਕਰਨੀ ਹੈ। ਕਿਸੇ ਦਾ ਹੱਥ ਫੜ ਕੇ, ਬਾਂਹ ਫੜ ਕੇ ਸਾਨੂੰ ਲੋੜ ਪੈਂਦੀ ਹੈ ਅੱਗੇ ਕਰਨ ਦੀ, ਰਸਤਾ ਪਾਰ ਕਰਾਉਣ ਦੀ, ਤੁਹਾਨੂੰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹੋ ਮੇਰਾ ਜ਼ਿੰਦਗੀ ਦਾ ਆਪਣੇ ਪੜ੍ਹਨ ਵੀ ਹੈ ਤੇ ਤਜਰਬੇ ਵੀ ਬਹੁਤ ਕੀਤੇ ਹੈ। ਸੋ ਮੈਂ ਜ਼ਿਆਦਾ ਨਾ ਬੋਲਾਂ, ਆਪਾਂ ਇਸ ਵੇਲੇ ਸਮਾਪਤੀ ਕਰਨੀ। ਸਾਰਿਆਂ ਨੇ ਪ੍ਰਸ਼ਾਦਾ ਤਿਆਰ ਹੈ, ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਲੇਟ ਤਾਂ ਅਸੀਂ ਵੀ ਹੋ ਰਹੇ ਹਾਂ, ਲੇਕਿਨ ਇਹ ਸਾਰਾ ਕੁਛ ਬੋਹਾ ਸਾਹਿਬ ਨੇ ਇੱਧਰੋਂ ਤਿਆਰ ਕਰਵਾਇਆ ਹੋਇਆ ਤੇ ਉਹ ਆਪਾਂ ਛੱਡ ਕੇ ਨਹੀਂ ਜਾਣਾ ਕਿਸੇ ਨੇ ਵੀ, ਸਾਰਿਆਂ ਨੇ ਛਕਣਾ ਪ੍ਰਸ਼ਾਦਾ। ਇੱਕ ਹੋਰ ਮੇਰੀ ਬੇਨਤੀ ਹੈ ਕਿ ਜਿਹੜੇ ਲੇਖਕਾਂ ਨੂੰ ਕਿਤਾਬ ਇੱਕ ਇੱਕ ਲਈ ਹੈ, ਕਿਤਾਬ ਤੋਂ ਕਿਤਾਬ ਜਿਹਨੂੰ ਹੋਰ ਚਾਹੀਦੀ ਹੈ, ਜਿਹੜੇ ਮੁਤਾਬਕ ਆਪਾਂ ਕਿਤਾਬ ਤਿਆਰ ਕੀਤੀ ਹੈ, ਮੇਰੇ ਕੋਲ ਕਿਤਾਬਾਂ ਹੋਰ ਪਈਆਂ, ਜਿਹਦੇ ਕੋਲ ਇੱਕ ਕਿਤਾਬ ਆ ਮੇਰੇ ਕੋਲ ਆ ਕੇ ਉਹ ਲੈ ਜਾਣ ਤੇ ਆਪਣੇ ਬਾਕੀ ਦਾ ਜੋ ਅਗਲਾ ਟਾਈਮ ਆਏਗਾ ਫਿਰ ਉਹ ਅਗਲੇ ਟਾਈਮ ਦੇ ਉੱਤੇ ਹੋ ਸਕਦਾ ਲੁਧਿਆਣੇ ਜਾਂ ਅੰਮ੍ਰਿਤਸਰ ਜਾਂ ਜਲੰਧਰ ਕਿਤੇ ਵੀ, ਪਟਿਆਲੇ ਭਾਸ਼ਾ ਵਿਭਾਗ, ਕਿਉਂਕਿ 4-5 ਇਹ ਸਮਾਗਮ ਸਾਡੇ ਮੰਚ ਵੱਲੋਂ ਮਾਣ ਪੰਜਾਬੀ ਤੇ ਅੰਤਰਰਾਸ਼ਟਰੀ ਸਾਹਿਤਕ ਮੰਚ ਵੱਲੋਂ ਯੂਕੇ ਵੱਲੋਂ ਕੀਤੇ ਜਾਣੇ ਆ, ਜਿਹਦੇ ਵਿੱਚ ਇਹਨਾਂ ਮੇਰੀਆਂ ਭੈਣਾਂ ਨੇ ਦਵਿੰਦਰ ਖੁਸ਼ ਧਾਲੀਵਾਲ ਤੇ ਰਾਜਬੀਰ ਕੌਰ ਗਰੇਵਾਲ ਜਿਹੜੇ ਨਹੀਂ ਪਹੁੰਚੇ ਅੱਜ ਕਿਸੇ ਕਾਰਨ, ਇਹਨਾਂ ਨੇ ਸਹਿਯੋਗ ਦੇ ਕੇ ਜਿਹੜੀ ਇਹ ਕਿਤਾਬ ਨੂੰ ਪ੍ਰਫੁੱਲਤਾ ਬਖਸ਼ੀ ਹੈ ਤੇ ਮੈਂ ਇਹਨਾਂ ਦਾ ਵੀ ਧੰਨਵਾਦ ਆ। ਸਾਰੇ ਜਿੰਨੇ ਮੇਰੇ ਭੈਣ ਵੱਡੇ ਵੀਰ ਬੈਠੇ ਨੇ, ਸਭਨਾਂ ਦਾ ਬਹੁਤ ਬਹੁਤ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਖਵਿੰਦਰ ਸਿੰਘ ਲੱਖਾ ਸਲੇਮਪੁਰੀ ਜੀ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਵਧੀਆ ਕੰਮ ਪਹਿਲਾਂ ਵੀ ਕਰ ਰਹੇ ਨੇ ਨਿਰੰਤਰ। ਪੰਜਾਬੀ ਮਾਂ ਬੋਲੀ, ਪੰਜਾਬੀ ਸਾਹਿਤ, ਪੰਜਾਬੀ ਸੱਭਿਆਚਾਰ ਦੇ ਪ੍ਰਚਾਰ ਪ੍ਰਸਾਰ ਤੇ ਪ੍ਰਫੁੱਲਤਾ ਲਈ ਬਹੁਤ ਯਤਨ ਕਰ ਰਹੇ ਨੇ। ਤੋਂ ਜਿਹੜੇ ਮਹਿਕਦੇ ਹਰਫ ਵੱਲੋਂ ਤੇ ਪੰਜਾਬੀ ਲੇਖਕ ਮਹਿਕਦੇ ਅਲਫਾਜ਼ ਅਲੱਗ ਹੈ ਜੀ ਸਾਡੇ, ਮਹਿਕਦੇ ਅਲਫਾਜ਼ ਵੀ ਆ, ਪੁੰਗਰਦੇ ਹਰਫ ਵੀ ਨੇ। ਤੋ ਅਸੀਂ ਕਈ ਸੰਸਥਾਵਾਂ ਦੋ ਤਿੰਨ, ਉਹਨਾਂ ਵੱਲੋਂ ਅਸੀਂ ਆਪਣਾ ਲਖਵਿੰਦਰ ਸਿੰਘ ਲੱਖਾ ਜੀ ਨੂੰ ਸਨਮਾਨਿਤ ਕਰਨਾ ਚਾਹੁੰਦੇ ਹਾਂ। ਆਓ ਮੈਡਮ, ਆਓ ਬੇਟਾ, ਤੁਸੀਂ ਵੀ ਆ ਜਾਓ। ਮੈਂ ਹਰਜਿੰਦਰ, ਤੁਸੀਂ
ਆ ਜਾਓ ਰਮਨਦੀਪ, ਆ ਜਾਓ।
ਅੱਜ ਡਾਕਟਰ ਕੋਚਰ ਮੈਡਮ, ਲੱਖਾ ਸਲੇਮਪੁਰੀ ਜੀ ਔਰ ਦਵਿੰਦਰ ਖੁਸ਼ਦਿਲ ਦਵਿੰਦਰ, ਉਲਟ ਨਾਂ ਲੈ ਲੈਂਦੇ ਹਾਂ। ਤੇ ਸਭ ਤੋਂ ਵੱਡੀ ਗੱਲ, ਅੱਜ ਦੇ ਇਸ ਠੰਡ ਠਾਰੀ ਦੇ ਮੌਸਮ ਦੇ ਵਿੱਚ ਪੰਜਾਬ ਦੇ ਥਾਂ ਥਾਂ ਤੋਂ ਉੱਠ ਕੇ ਆ ਕੇ ਇਸ ਵਿਹੜੇ ਨੂੰ ਭਾਗ ਲਾਉਣ ਵਾਲੇ ਸਾਡੇ ਸਾਹਿਤਕਾਰ, ਕਲਮਕਾਰ ਔਰ ਸੁਨਹਿਰੀ ਕਲਮਕਾਰ, ਕਿਉਂਕਿ ਕਿਤਾਬ ਦਾ ਨਾਮ ਹੈ ਸੁਨਹਿਰੀ ਕਲਮਕਾਰ ਦੇ ਨਾਲ ਸੁਨਹਿਰੀ ਅੱਖਰਾਂ ਤੇ ਲਿਖਿਆ ਹੈ, ਤੇ ਆਪਣੇ ਆਪ ਦੇ ਵਿੱਚ ਇੱਕ ਇਹ ਬਹੁਤ ਵੱਡੀ ਗੱਲ ਹੈ ਮੇਰੇ ਖਿਆਲ 'ਚ।
ਮੈਂ ਉੱਚਾ ਚੱਕੋ ਥੋੜ੍ਹਾ ਜਿਹਾ, ਤੁਸੀਂ ਮੈਂ
ਠੀਕ ਹੋ ਜੂਗਾ, ਸੈੱਟ ਕਰ। ਇੱਥੇ ਮੇਰੇ ਜਿਹੜੇ ਸਮਾਗਮ ਜਿੰਨੇ ਵੀ ਹੁੰਦੇ ਨੇ, ਹਰ ਹਫ਼ਤੇ ਕੋਈ ਨਾ ਕੋਈ ਸਮਾਗਮ ਹੁੰਦਾ ਹੈ ਤੇ ਵੱਡੇ ਤੋਂ ਵੱਡੇ ਕਵੀ ਦਰਬਾਰ ਵੀ ਹੁੰਦੇ ਨੇ, ਰਾਜ ਪੱਧਰੀ ਕਵੀ ਦਰਬਾਰ ਵੀ ਹੁੰਦੇ ਨੇ, ਡਾਕਟਰ ਸੁਰਜੀਤ ਪਾਤਰ ਹੋਰੀ, ਲਖਵਿੰਦਰ ਜੌਹਲ ਹੋਰੀ, ਕਿਹੜੇ ਨਾਂ ਨੇ ਮੈਂ ਕਹਿੰਦਾ ਜਿਹੜਾ ਕੋਈ ਇੱਥੇ ਨਾ ਪਹੁੰਚਿਆ ਹੋਵੇ, ਪਰ ਤੁਹਾਡੇ ਵਰਗੀਆਂ ਸ਼ਖਸੀਅਤਾਂ ਦਾ ਇੱਥੇ ਪਹੁੰਚਣਾ ਮੇਰੇ ਖਿਆਲ 'ਚ ਮੈਨੂੰ ਸਭ ਤੋਂ ਜ਼ਿਆਦਾ ਸਾਰਥਕ ਲੱਗ ਰਿਹਾ।
ਵਾਹ, ਹਾਂਜੀ।
ਤੇ ਮੈਂ ਇਹ ਵੀ ਕਹਿ ਸਕਦਾ ਵੀ ਇਹ ਜਿਹੜਾ ਪ੍ਰੋਗਰਾਮ ਜਾਂ ਇਹ ਕਵੀ ਦਰਬਾਰ ਦੇ ਰੂਪ ਦੇ ਵਿੱਚ ਇਹ ਕਿਤਾਬ ਦਾ ਅੱਜ ਲੋਕ ਅਰਪਣ ਹੋਣਾ ਸੀ ਇਸ ਥਾਂ ਦੇ ਵਿੱਚੋਂ, ਜਿੰਨੀਆਂ ਰਚਨਾਵਾਂ ਮੈਂ ਇੱਥੇ ਬੈਠ ਕੇ ਸੁਣੀਆਂ ਨੇ, ਸਾਰਿਆਂ ਦੀ ਮੈਂ ਜਾਣੀ ਕਿ ਤਾਰੀਫ ਕਰਦਾ, ਰੱਜਵੀਂ ਤਾਰੀਫ ਕਰਦਾ ਔਰ ਕਾਬਲੇ ਤਾਰੀਫ ਸੀ। ਕਈ ਵਾਰ ਕਿਤਾਬ, ਕਿਉਂਕਿ 241 ਪੰਨਿਆਂ ਦੀ ਕਿਤਾਬ ਹੈ, ਮੈਨੂੰ ਨਹੀਂ ਲੱਗਦਾ ਕੋਈ ਪੜ੍ਹਦਾ ਇੱਥੇ ਗੱਲ ਸੁਣਦੀ ਹੈ ਸੀ। ਮੈਨੂੰ ਲੱਗਦਾ ਇਹ ਕਿਤਾਬ ਲੈ ਕੇ ਜੇ ਅਸੀਂ ਸਾਰੇ ਲੋਕਾਂ ਦੇ ਰਚਨਾਵਾਂ ਪੜ੍ਹਾਂਗੇ, ਫਿਰ ਸਾਨੂੰ ਪਤਾ ਲੱਗੂ ਵੀ ਕਿਹੜੇ ਬੰਦੇ ਨੇ ਚੰਗੇ ਲਿਖਿਆ ਤੇ ਮੇਰੀ ਕਲਮ ਹੈ ਜਾਂ ਮੇਰੀ ਸਾਹਿਤ ਦਾ ਸਫ਼ਰ ਹੈ, ਜਿਹੜੀ ਮੇਰੀ ਕਵਿਤਾ ਦਾ ਕੱਦ ਹੈ, ਉਹਨਾਂ ਦੇ ਮੁਕਾਬਲੇ ਕਿੱਥੇ ਜੇ ਖੜਾ ਹੈ, ਮੇਰੇ 'ਚ ਕੀ ਕਮੀਆਂ ਨੇ। ਮੇਰੇ ਖਿਆਲ 'ਚ ਬਹੁਤ ਵੱਡਾ ਇੱਕ ਵਧੀਆ ਮੈਸੇਜ ਹੈ।
ਹੂੰ।
241 ਯਾਨੀ ਕਿ ਪੰਨਿਆਂ ਤੇ ਜਿੰਨੀਆਂ ਕਵਿਤਾਵਾਂ, ਗੀਤ, ਗਜ਼ਲਾਂ ਤੁਹਾਡੀਆਂ ਫੈਲੀਆਂ ਹੋਈਆਂ ਨੇ, ਉਹ ਸਾਰੀਆਂ ਕਾਬਿਲ ਤਾਰੀਫ ਨੇ। ਔਰ ਖੂਬਸੂਰਤ ਇਹ ਗੱਲ ਹੈ ਵੀ ਸਾਰੀਆਂ ਗਜ਼ਲਾਂ ਤੇ ਸਾਰੀਆਂ ਕਵਿਤਾਵਾਂ ਇੱਕ ਸਾਡੀ ਸੁਸਾਇਟੀ ਪ੍ਰਤੀ, ਸਾਡੇ ਆਲੇ ਦੁਆਲੇ ਪ੍ਰਤੀ, ਸਾਡੇ ਵਾਤਾਵਰਨ ਪ੍ਰਤੀ, ਸਾਡੀਆਂ ਯਾਨੀ ਕਿ ਨੈਤਿਕ ਕਦਰਾਂ ਕੀਮਤਾਂ ਪ੍ਰਤੀ ਔਰ ਜਿੰਨਾ ਸਾਡੇ ਯਾਨੀ ਕਿ ਕਿਤੇ ਨਾ ਕਿਤੇ ਚੀਜ਼ਾਂ ਆ ਰਹੀਆਂ ਨੇ ਸਾਡੇ ਸਿਸਟਮ ਦੇ ਵਿੱਚ, ਉਹਨੂੰ ਨਿੰਦਦੀਆਂ ਜਾਂ ਉਹਦੇ ਪ੍ਰਤੀ ਯਾਨੀ ਸਾਨੂੰ ਚੁਕੰਨਾ ਕਰਦੀਆਂ।
ਹੂੰ।
ਖੂਬਸੂਰਤੀ ਇਸ ਗੱਲ ਦੀ ਵਿੱਚ ਹੈ ਜਿੰਨੇ, ਕਿਉਂਕਿ ਮੈਂ ਕਵਿਤਾਵਾਂ ਇੱਥੇ ਬੈਠ ਕੇ ਸੁਣੀਆਂ ਨੇ ਤੇ ਮੈਨੂੰ ਲੱਗਿਆ ਨਹੀਂ ਕਿ ਕਿਸੇ ਕਵਿਤਾ ਦਾ, ਕਿਸੇ ਰਚਨਾ ਦਾ ਕੱਦ ਕਿਸੇ ਦੂਜੀ ਰਚਨਾ ਨਾਲੋਂ ਘੱਟ ਹੋਵੇ। ਤੇ ਦੂਜੀ ਗੱਲ ਇਸ ਦੇ ਨਾਲ ਹੀ ਬਿਹਤਰ ਮੈਨੂੰ ਇਹ ਵੀ ਲੱਗੀ ਵੀ ਪੇਸ਼ਕਾਰੀ ਕਮਾਲ ਦੀ ਹੈ ਜੀ ਸਾਰਿਆਂ ਦੀ।
ਹੂੰ।
ਕਈ ਵਾਰ ਹੁੰਦਾ ਮੇਰੇ ਵਰਗੀ ਰਚਨਾ ਕੋਈ ਲਿਖ ਲੈਂਦਾ ਹੈ ਤਾਂ ਉਹਨੂੰ ਯਾਨੀ ਕਿ ਰੀਪ੍ਰਜੈਂਟ ਨਹੀਂ ਕਰਨਾ ਆਉਂਦਾ, ਪਰੋਸਣਾ ਨਹੀਂ ਆਉਂਦਾ। ਕਵਿਤਾ ਜਾਂ ਰਚਨਾ ਉਹਦੀ ਵਧੀਆ ਬਣਦੀ ਹੈ ਜਦੋਂ ਉਹਨੂੰ ਪਰੋਸਣਾ ਵੀ ਇੱਕ ਵਧੀਆ ਤਰੀਕੇ ਨਾਲ ਜਾਂ ਉਹਨੂੰ ਪਰੋਸਿਆ ਵੀ ਚੰਗੇ ਤਰੀਕੇ ਨਾਲ ਜਾਂਦਾ ਹੋਵੇ। ਤੇ ਜੇ ਰਚਨਾਵਾਂ ਇਸ ਤਰੀਕੇ ਨਾਲ ਪਰੋਸੀਆਂ ਜਾਂਦੀਆਂ ਹੋਣ, ਉਹਦੇ ਨਤੀਜੇ ਬਹੁਤ ਵਧੀਆ ਹੁੰਦੇ ਨੇ।
ਹੂੰ।
ਇਸ ਗੱਲ ਲਈ ਸਾਰੇ ਮੁਬਾਰਕਬਾਦ ਤੁਸੀਂ ਤਾਂ ਹੈਗੇ ਹੈਗੇ ਹੋ, ਪਰ ਲੱਖਾ ਸਲੇਮਪੁਰੀ ਜੀ ਬਹੁਤ ਮੁਬਾਰਕਬਾਦ ਦੇ ਹੱਕਦਾਰ ਨੇ, ਕਿਉਂਕਿ ਕੋਨੇ ਕੋਨੇ ਤੋਂ ਚੀਜ਼ਾਂ 80 ਲੋਕਾਂ ਨੂੰ ਰਚਨਾ, ਮੰਨ ਲਓ 80 ਯਾਨੀ ਕਿ ਲੇਖਕਾਂ ਦੇ ਰਚਨਾਵਾਂ ਨੂੰ ਸ਼ਾਮਲ ਕਰਕੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਹੂੰ। ਹੂੰ।
ਮੇਰੇ ਨਾਲ ਜਦੋਂ ਗੱਲਬਾਤ ਚੱਲ ਰਹੀ ਸੀ ਇੱਥੇ, ਮੇਰੇ ਕੋਲ ਟਾਈਮ ਨਹੀਂ ਸੀ 23 ਤਰੀਕ ਵਾਲਾ। ਇਹਨਾਂ ਨੇ, ਮੈਂ ਕਹਿੰਦਾ ਲੱਖਾ ਸਲੇਮ, ਕਈ ਵਾਰ ਜਿਹੜੇ ਸਾਡੇ ਮਿੱਤਰ ਪਿਆਰੇ ਵੀ ਸਾਡੇ ਨਾਲ ਬਹੁਤ ਧੱਕਾ ਕਰਦੇ ਨੇ, ਤੇ ਮੈਂ ਕਹਿੰਦਾ ਲੱਖਾ ਸਲੇਮਪੁਰੀ ਨੇ ਮੇਰੇ ਨਾਲ ਧੱਕਾ ਕਰਕੇ ਇਹ ਕੰਮ ਕਰਵਾਇਆ ਮੈਥੋਂ ਵੀ ਕਰਦਾ ਜੀ, ਇਹ ਹੋਣਾ ਜੀ, 23 ਰੱਖ ਲਈ ਜੀ ਅਸੀਂ। ਤੇ ਉੱਥੇ ਮੈਂ ਵੀ ਜਵਾਬ ਨਹੀਂ ਦੇ ਸਕਿਆ, ਹਾਲਾਂਕਿ ਅੱਜ ਦੇ ਦਿਨ ਦੇ ਸਾਡੇ ਰੁਝੇਵੇਂ ਬਹੁਤ ਸਾਰੇ ਸੀਗੇ। ਪਰ ਮੈਂ ਇਹ ਗੱਲ ਕਹਿਣਾ ਲੱਖਾ ਸਲੇਮਪੁਰੀ ਜੀ, ਤੁਹਾਡਾ ਮੈਂ ਧੰਨਵਾਦੀ ਇਸ ਗੱਲ ਦੇ ਵਿੱਚੋਂ ਆਇਆ, ਜਿੰਨੇ ਜਾਣੀ ਕਿ ਅੱਜ ਅਦੀਬ ਲੋਕ ਇੱਥੇ ਪਹੁੰਚੇ ਨੇ, ਮੇਰੇ ਖਿਆਲ 'ਚ ਕਿਸੇ ਫੰਕਸ਼ਨ 'ਚ ਕਦੇ ਪਹਿਲਾਂ ਨਹੀਂ ਆਏ ਤੇ ਪਹਿਲੀ ਵਾਰ ਇਹਨਾਂ ਦਾ ਮੈਂ ਦਰਸ਼ਨ ਇੱਥੇ ਕਰ ਰਿਹਾ। ਕੋਚਰ ਮੈਮ ਇੱਥੇ ਦੱਸ ਹੀ ਰਹੇ ਸੀ, ਮੈਨੂੰ ਵੀ ਖੁਦ ਲੱਗਦਾ ਹੈ ਕਿ ਇਹ ਦਫ਼ਤਰ ਪੰਜਾਬੀ ਮਾਂ ਬੋਲੀ ਦੀ ਬਾਤ ਪਾਉਂਦਾ ਹੈ।
ਹੂੰ।
ਕਿਸੇ ਜ਼ਿਲ੍ਹੇ 'ਚ ਵੀ ਜਾਓਗੇ, ਦੇਖੋਗੇ, ਪੰਜਾਬ ਦਾ ਪਹਿਲਾ ਇੱਕ ਦਫ਼ਤਰ ਹੈ ਜਿਹੜਾ ਸਮਾਰਟ ਦਫ਼ਤਰ ਹੈ, ਮਾਡਲ ਦਫ਼ਤਰ ਹੈ। ਔਰ ਇਹਦੇ ਵਿੱਚ ਕਿਤੇ ਵੀ ਤੁਸੀਂ ਇਸ ਦੀਵਾਰ ਕੰਧ ਨੂੰ ਨਿਗਾਹ ਮਾਰ ਕੇ ਦੇਖੋ, ਪੰਜ ਛੇ ਕਮਰੇ ਨੇ ਸਾਡੇ ਕੋਲ ਤੇ ਸਾਰਿਆਂ ਦੇ ਵਿੱਚ ਇਸ ਤਰੀਕੇ ਨਾਲ ਮਾਂ ਬੋਲੀ ਦੀਆਂ ਯਾਨੀ ਕਿ ਗੱਲਾਂ ਬਾਤਾਂ ਨੇ। ਸੈਮੀਨਾਰ ਹਾਲ ਸਾਡੇ ਕੋਲੇ, ਕੰਪਿਊਟਰ ਲੈਬ ਆ ਮੇਰੇ ਕੋਲ ਇੱਥੇ, ਤੇ ਮੇਰਾ ਦਫ਼ਤਰ, ਮੇਰਾ ਸਟਾਫ ਬਹੁਤ ਅੱਛਾ ਇੱਥੇ, ਬਹੁਤ ਮਿਹਨਤੀ ਸਟਾਫ ਹੈਗਾ ਇੱਥੇ। ਸਾਡੇ ਸਟੂਡੈਂਟ ਬਹੁਤ ਮਿਹਨਤੀ ਨੇ, ਕਿਉਂਕਿ ਸਟੈਨੋਗ੍ਰਾਫੀ ਦੀਆਂ ਕਲਾਸਾਂ ਇੱਥੇ ਚੱਲਦੀਆਂ ਨੇ।
ਹੂੰ।
ਬਹੁਤ ਹੀ ਸਾਰਾ ਆਪਾਂ ਕਹਿ ਸਕਦੇ ਸਭ ਕੁਝ ਇੱਥੇ ਹੈ। ਪਰ ਮੈਂ ਇਹ ਮੰਨਦਾ ਸੀ ਵੀ ਜੇ ਇਹ ਚੀਜ਼ ਬਾਕੀ ਥਾਵਾਂ ਦੇ ਵੱਡੇ ਵੱਡੇ ਲੇਖਕ ਇੱਥੇ ਸਾਰੇ ਪਹੁੰਚਦੇ ਨੇ। ਮੈਂ ਤੁਹਾਡਾ ਕਦਮ ਕਿਸੇ ਵੀ ਪੱਖ ਤੋਂ ਛੋਟਾ ਨਹੀਂ ਮੰਨਦਾ, ਪਰ ਮੈਨੂੰ ਆਪਣੇ ਆਪ 'ਚ ਭਾਸ਼ਾ ਵਿਭਾਗ ਮੋਹਾਲੀ ਦਾ ਵਿਹੜਾ ਖੂਬਸੂਰਤ ਹੋਰ ਜ਼ਿਆਦਾ ਲੱਗਿਆ ਵੀ ਤੁਹਾਡੇ ਵਰਗੇ ਲੋਕ ਵੀ ਇੱਥੇ ਪਹੁੰਚੇ ਨੇ। ਮੈਨੂੰ ਆਪਣੇ ਆਪ ਵਿੱਚ ਖੁਸ਼ੀ ਇਸ ਗੱਲ ਦੀ ਹੁੰਦੀ ਹੈ। ਮੈਂ ਆਪਣੀ ਪੱਧਰ ਤੇ, ਆਪਣੇ ਸਾਰੇ ਸਟਾਫ ਦੀ ਪੱਧਰ ਤੇ, ਭਾਸ਼ਾ ਵਿਭਾਗ ਦੀ ਪੱਧਰ ਤੇ ਤੁਹਾਨੂੰ ਸਾਰਿਆਂ ਨੂੰ ਨਾਲ ਨਾਲ ਜੀ ਆਇਆਂ ਵੀ ਕਹਿਣਾ ਤੇ ਤੁਹਾਡਾ ਧੰਨਵਾਦ ਵੀ ਕਰਦਾ। ਅਖੀਰ ਦੇ ਵਿੱਚ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸ ਗੱਲ ਲਈ ਤੁਸੀਂ ਇਸ ਮੌਸਮ ਦੇ ਵਿੱਚ ਇੱਥੇ ਆਏ ਔਰ ਆਪਣੀਆਂ ਰਚਨਾਵਾਂ ਸਾਨੂੰ ਸੁਣਾ ਕੇ ਗਏ। ਇੱਕ ਬਹੁਤ ਸੋਹਣਾ ਖੂਬਸੂਰਤ ਕਵੀ ਦਰਬਾਰ ਅਸੀਂ ਕੀਤਾ, ਸੁਣਿਆ। ਪ੍ਰਧਾਨਗੀ ਮੰਡਲ 'ਚ ਜਿਹੜਾ ਬੰਦਾ ਸ਼ਾਮਲ ਹੁੰਦਾ, ਇੱਕ ਦਾ ਹੁੰਦਾ, ਉਹਨੇ ਸਾਰਿਆਂ ਨੂੰ ਸੁਣਨਾ ਹੁੰਦਾ। ਮਰਜ਼ੀ ਹੈ ਤੁਹਾਡੀ, ਕੋਈ ਪ੍ਰਧਾਨ ਨੂੰ ਸੁਣੇ ਜਾਂ ਨਾ ਸੁਣੇ, ਪਰ ਇਹ ਜ਼ਰੂਰੀ ਹੈ। ਮੈਨੂੰ ਲੱਗਿਆ ਮੈਨੂੰ ਵੀ ਤੁਸੀਂ ਸੁਣਿਆ, ਇਹ ਚੰਗੀ ਗੱਲ ਹੈ। ਪਰ ਇਹ ਹੈ ਵੀ ਮੈਨੂੰ ਕਵਿਤਾ ਨਹੀਂ ਆਉਂਦੀ, ਮੈਂ ਕਵਿਤਾ ਦਾ ਆਲੋਚਕ ਹੈ, ਪਰ ਆਲੋਚਕਾਂ ਦੇ ਪੱਖ ਤੋਂ ਮੈਂ ਇਹ ਗੱਲ ਕਹਿ ਸਕਦਾ ਵੀ ਬਹੁਤ ਸੋਹਣੀਆਂ ਰਚਨਾਵਾਂ, ਖੂਬਸੂਰਤ ਰਚਨਾਵਾਂ, ਬਹੁਤ ਸੋਹਣੀਆਂ ਨਜ਼ਮਾਂ ਤੁਸੀਂ ਇੱਥੇ ਪੇਸ਼ ਕੀਤੀਆਂ। ਮੈਂ ਅਰਦਾਸ ਕਰਦਾ ਤੁਹਾਡੀ ਕਲਮ ਨੂੰ ਹੋਰ ਚਾਰ ਚੰਨ ਲੱਗਣ, ਤੁਹਾਡੀਆਂ ਕਲਮਾਂ ਦੇ ਰੰਗ ਹੋਰ ਗੂੜ੍ਹੇ ਹੋਣ, ਤੁਹਾਡੀ ਸਿਆਹੀ ਹੋਰ ਗੂੜ੍ਹੀ ਹੋਵੇ ਤੇ ਲੋਕ ਆਵਾਜ਼ ਬਣਦੀ ਰਹੇ ਕਲਮ ਤੇ ਸੁਨਹਿਰੀ ਕਲਮਾਂ ਦਾ ਕਾਫਲਾ ਇਸ ਤਰੀਕੇ ਨਾਲ ਚੱਲਦਾ ਰਹੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਹਿਯੋਗ ਦਿੱਤਾ, ਸਾਰਿਆਂ ਨੇ ਰਚਨਾਵਾਂ ਭੇਜੀਆਂ, ਬਹੁਤ ਪਿਆਰੀਆਂ ਰਚਨਾਵਾਂ ਸੀ ਤੇ ਅਸੀਂ ਸੰਪਾਦਕੀ 'ਚ ਇਸ ਬੁੱਕ ਲਈ ਸਫਲ ਹੋਏ ਤੇ ਤੁਹਾਡੇ ਸਾਰਿਆਂ ਵੱਲੋਂ ਅਸੀਂ ਰਿਵਿਊ ਦਾ ਵੀ ਚਾਹੁੰਦੇ ਹਾਂ ਵੀ ਸਾਨੂੰ ਰਿਵਿਊ ਦਿਓ, ਬੁੱਕ ਤੁਹਾਨੂੰ ਕਿਵੇਂ ਲੱਗੀ ਬਣੀ ਹੋਈ। ਤੇ ਸਾਰਿਆਂ ਦਾ ਅੱਜ ਆਇਆਂ ਨੂੰ ਵੀ ਜੀ ਆਇਆਂ, ਇੰਨੀ ਠੰਡ ਦੇ ਵਿੱਚ ਸਾਰੇ ਜਿਹੜੇ ਆਏ ਉਹਨਾਂ ਲਈ ਸਾਡੇ ਵੱਲੋਂ ਜੀ ਆਇਆਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀੜਾਂ ਗਜ਼ਲਾਂ ਵਿੱਚ ਪਰੋਂਦੇ ਪੀੜਾਂ ਜਦ ਜਦ ਦਿਲ ਤੇ ਹੱਲੇ ਹੁੰਦੇ। ਗਜ਼ਲਾਂ ਵਿੱਚ ਪਰੋਂਦੇ ਪੀੜਾਂ ਜਦ ਜਦ ਦਿਲ ਤੇ ਹੱਲੇ ਹੁੰਦੇ। ਹੁੰਦੀ ਜਿੱਤ ਯਕੀਨਨ ਪੱਕੀ, ਹਾਰ ਕਦੇ ਨਾ ਹਿੱਸੇ ਆਉਂਦੀ। ਹੁੰਦੀ ਜਿੱਤ ਯਕੀਨਨ ਪੱਕੀ, ਹਾਰ ਕਦੇ ਨਾ ਹਿੱਸੇ ਆਉਂਦੀ। ਉਸ ਨੂੰ ਕੌਣ ਹਰਾ ਸਕਦਾ ਹੈ, ਲੋਕੀ ਜਿਸ ਦੇ ਵੱਲੇ ਹੁੰਦੇ। ਤੇ ਡਾਕ ਜਵਾਬੀ ਮੈਂ ਵੀ ਘੱਲਦਾ, ਘੱਲਦਾ ਉਹਦੇ ਨਾਂ ਦੇ ਉੱਤੇ। ਡਾਕ ਜਵਾਬੀ ਮੈਂ ਵੀ ਘੱਲਦਾ, ਘੱਲਦਾ ਉਹਦੇ ਨਾਂ ਦੇ ਉੱਤੇ। ਮੇਰੇ ਮਹਿਰਮ ਮੇਰੇ ਨਾਂ ਤੇ ਇੱਕ ਦੋ ਖੱਤ ਜੇ ਘੱਲੇ ਹੁੰਦੇ। ਤੇ ਅਕਸਰ ਹੀ ਮੈਂ ਸੋਚਾਂ ਇਹ ਗੱਲ, ਭੁੱਖੇ ਮਰਦੇ ਕਿਹੜੀ ਗੱਲੋਂ। ਅਕਸਰ ਹੀ ਮੈਂ ਸੋਚਾਂ ਇਹ ਗੱਲ, ਭੁੱਖੇ ਮਰਦੇ ਕਿਰਤੀ ਕਾਹਤੋਂ। ਹੱਦੋਂ ਵੱਧ ਇਹ ਮਿਹਨਤ ਕਰਕੇ ਵੀ ਕਾਹਤੋਂ ਕਰਜ਼ੇ ਥੱਲੇ ਹੁੰਦੇ। ਹੱਦੋਂ ਵੱਧ ਇਹ ਮਿਹਨਤ ਕਰਕੇ ਵੀ ਕਾਹਤੋਂ ਕਰਜ਼ੇ ਥੱਲੇ ਹੁੰਦੇ। ਖੁਸ਼ੀਆਂ ਖੇੜੇ ਰੋਜ਼ ਲੁਟਾਵੇ, ਖੁਸ਼ੀਆਂ ਖੇੜੇ ਰੋਜ਼ ਲੁਟਾਵੇ ਇਹ ਆਪਣੇ ਮਹਿਬੂਬ ਦੀ ਖਾਤਰ। ਦਰਦ ਖਜ਼ਾਨੇ ਐਪਰ ਫਿਰ ਵੀ ਕਿਉਂ ਆਸ਼ਿਕ ਦੇ ਪੱਲੇ ਹੁੰਦੇ। ਤੇ ਜਾਇਦਾਦ ਨਿਰਾਲੀ ਨਾਥਾਂ ਦੀ, ਜੋ ਅੰਤਾਂ ਤੀਕਰ ਨਾਲ ਨਿਭੇ। ਗਲ ਵਿੱਚ ਗਾਨੀ ਖਾਲੀ ਠੂਠਾ, ਹੱਥੀਂ ਛਾਪਾਂ ਛੱਲੇ ਹੁੰਦੇ। ਤੇ ਯਾਰ ਯਕੀਨਨ ਹੋ ਸਕਦੀ ਹੈ ਹਰ ਸ਼ੈ ਬਾਸੀ ਦੁਨੀਆ ਦੀ। ਯਾਰ ਯਕੀਨਨ ਹੋ ਸਕਦੀ ਹੈ ਹਰ ਸ਼ੈ ਬਾਸੀ ਦੁਨੀਆ ਦੀ। ਮਿਲਦੇ ਪਾਕ ਮੁਹੱਬਤ ਵਿੱਚ ਜੋ ਜ਼ਖਮ ਸਦਾ ਉਹ ਅੱਲੇ ਹੁੰਦੇ।
ਮਿਲਦੇ ਮਿਲਦੇ ਪਾਕ ਮੁਹੱਬਤ ਵਿੱਚ ਜੋ ਜ਼ਖਮ ਸਦਾ ਹੀ ਅੱਲੇ ਹੁੰਦੇ। ਇਤਿਹਾਸ ਗਵਾਹੀ ਭਰਦਾ ਹੈ, ਇਹ ਹੋਰ ਟਿਕਾਣਾ ਭਾਲਣ ਨਾ। ਇਤਿਹਾਸ ਗਵਾਹੀ ਭਰਦਾ ਹੈ, ਇਹ ਹੋਰ ਟਿਕਾਣਾ ਭਾਲਣ ਨਾ। ਸੋਚਾਂ ਵਿੱਚ ਵੀ ਸ਼ਾਇਰ ਲੋਕਾਂ ਦਰ ਮਹਿਬੂਬ ਦੇ ਮੱਲੇ ਹੁੰਦੇ। ਸੋਚਾਂ ਵਿੱਚ ਵੀ ਸ਼ਾਇਰ ਲੋਕਾਂ ਦਰ ਮਹਿਰਮ ਦੇ ਮੱਲੇ ਹੁੰਦੇ। ਉਹਨਾਂ ਕਰਕੇ ਭੱਟੀ ਖੁਦ ਨੂੰ, ਮਮਤਾ ਜੀ ਹਾਜ਼ਰ ਹੈ ਕਿ ਉਹਨਾਂ ਕਰਕੇ ਭੱਟੀ ਖੁਦ ਨੂੰ ਤੂੰ ਵੱਡਾ ਸ਼ਾਇਰ ਸਮਝੀ ਨਾ। ਉਹਨਾਂ ਕਰਕੇ ਤੂੰ ਭੱਟੀ ਖੁਦ ਨੂੰ ਵੱਡਾ ਸ਼ਾਇਰ ਸਮਝੀ ਨਾ। ਸ਼ੇਰ ਸੁਣਨ ਤੋਂ ਪਹਿਲਾਂ ਜਿਹੜੇ ਕਰਦੇ ਬੱਲੇ ਬੱਲੇ ਹੁੰਦੇ। ਸ਼ੇਰ ਸੁਣਨ ਤੋਂ ਪਹਿਲਾਂ ਜਿਹੜੇ ਕਰਦੇ ਬੱਲੇ ਬੱਲੇ। ਸ਼ੁਕਰੀਆ ਜੀ, ਬਹੁਤ ਬਹੁਤ।
ਕੇ ਆਪਣੇ ਹਮ ਉਮਰ ਸਾਥੀਆਂ ਨਾਲ ਹਰ ਦਿਨ ਨਵੀਆਂ ਖੇਡਾਂ ਖੇਡਦਾ। ਖੇਡਾਂ ਖੇਡਦਾ ਖੇਡਦਾ ਵੱਡਾ ਹੋ ਜਾਂਦਾ। ਖੇਡ ਦੇ ਮੈਦਾਨ ਵਿੱਚ ਮੁਕਾਬਲੇ ਦੀ ਭਾਵਨਾ ਦੇ ਨਾਲ ਜਾਂਦਾ, ਨਿਤ ਨਵੀਆਂ ਤਕਨੀਕਾਂ ਬਣਾਉਂਦਾ ਨਵੀਆਂ ਖੇਡਾਂ ਨੂੰ ਜਿੱਤਣ ਲਈ। ਨਿਤ ਨਵੀਆਂ ਤਕਨੀਕਾਂ ਬਣਾਉਂਦਾ ਨਵੀਆਂ ਖੇਡਾਂ ਨੂੰ ਜਿੱਤਣ ਲਈ। ਫਿਰ ਵੱਡਾ ਹੋ ਕਾਲਜ ਲੈਵਲ 'ਤੇ ਅੰਤਰਰਾਜੀ ਮੁਕਾਬਲੇ 'ਚ ਨਵੀਆਂ ਖੇਡਾਂ ਨੂੰ ਜਿੱਤਣ ਮੁਕਾਬਲੇ ਦੀ ਭਾਵਨਾ ਦੇ ਨਾਲ ਫਿਰ ਨਵੀਆਂ ਖੇਡਾਂ ਖੇਡਦਾ। ਬਸ ਹੌਲੀ ਹੌਲੀ ਜ਼ਿੰਦਗੀ ਦੀਆਂ ਇਹੋ ਜਿਹੀਆਂ ਨਵੀਆਂ ਖੇਡਾਂ 'ਚ ਫਸਦਾ ਜਾਂਦਾ। ਹੌਲੀ ਹੌਲੀ ਜ਼ਿੰਦਗੀ ਦੀਆਂ ਇਹੋ ਜਿਹੀਆਂ ਨਵੀਆਂ ਖੇਡਾਂ ਵਿੱਚ ਫਸਦਾ।
ਰੂਪ ਅਜੋਕਾ ਗੁਰੂਆਂ ਦਿੱਤਾ, ਨਾਉ ਮੇਰਾ ਪੰਜਾਬੀ। ਰੂਪ ਅਜੋਕਾ ਗੁਰੂਆਂ ਦਿੱਤਾ, ਨਾਉ ਮੇਰਾ ਪੰਜਾਬੀ। ਅੱਖਰ ਅੱਖਰ ਪੜ੍ਹ ਕੇ ਵੇਖੋ ਲਿਖੇ ਜੋ ਗੁਰੂ ਫਕੀਰਾਂ, ਮਿਟ ਜਾਵੇ ਅਗਿਆਨ ਹਨੇਰਾ, ਬਣ ਜਾਵਣ ਤਕਦੀਰਾਂ। ਉੱਚਾ ਸੁੱਚਾ ਰੁਤਬਾ ਮੇਰਾ, ਮੇਰੀ ਚਾਲ ਨਵਾਬੀ। ਰੂਪ ਅਜੋਕਾ ਗੁਰੂਆਂ ਦਿੱਤਾ, ਨਾਉ ਮੇਰਾ ਪੰਜਾਬੀ। ਸਰਲ ਸਾਫ਼ ਤੇ ਸੁੰਦਰ ਭਾਸ਼ਾ ਜਾਂਦੇ ਹੋ ਵਿਸਰਾਈ, ਮਾਂ ਬੋਲੀ ਦਾ ਦਰਜਾ ਮੇਰਾ, ਗੁਰੂਆਂ ਦੀ ਹਾਂ ਜਾਈ। ਵੀਰ ਭੈਣ ਸਾਰੇ ਨੇ ਮਾਝੀ ਮਾਲਵੀ ਤੇ ਦੁਆਬੀ, ਰੂਪ ਅਜੋਕਾ ਗੁਰੂਆਂ ਦਿੱਤਾ, ਨਾਉ ਮੇਰਾ ਪੰਜਾਬੀ। ਰੂਪ ਅਜੋਕਾ ਗੁਰੂਆਂ ਦਿੱਤਾ, ਨਾਉ ਮੇਰਾ ਪੰਜਾਬੀ। ਆਪਣੀ ਬੋਲੀ ਵਿਰਸਾ ਆਪਣਾ ਛੱਡੀ ਜਿਹੜੇ ਜਾਂਦੇ, ਪੈਸਾ ਬਹੁਤ ਕਮਾ ਲੈਂਦੇ ਪਰ ਦੁੱਖ ਵਧੇਰੇ ਪਾਉਂਦੇ। ਜੜ੍ਹ ਨਾਲੋਂ ਟੁੱਟਣ ਦੇ ਕਾਰਨ ਹੁੰਦੀ ਬੜੀ ਖਰਾਬੀ, ਰੂਪ ਅਜੋਕਾ ਗੁਰੂਆਂ ਦਿੱਤਾ, ਨਾਉ ਮੇਰਾ ਪੰਜਾਬੀ। ਰੂਪ ਅਜੋਕਾ ਗੁਰੂਆਂ ਦਿੱਤਾ, ਨਾਉ ਮੇਰਾ ਪੰਜਾਬੀ।
ਗੂੜ੍ਹੀ ਗਮਾਂ ਦਾ ਖੁਮਾਰ ਹੋਣਾ, ਫਿਰ ਸਰਤਾਜ ਦਾ ਵੀ ਸ਼ਹਿਰਾਂ 'ਚ ਸ਼ੁਮਾਰ ਹੋਣਾ। ਉਦੋਂ ਸਾਲਗਿਰਾ ਖੁਆਬ ਖਿਆਲਾਂ ਦੀ ਮਨਾਉਣਗੇ, ਤੇਰੇ ਨਾਲ ਬਿਤਾਏ ਦਿਨ ਬੜੇ ਯਾਦ ਆਉਣਗੇ। ਰੂਹਾਂ ਵਾਲਾ ਗੀਤ, ਰੂਹਾਂ ਵਾਲਾ ਗੀਤ।
ਬੇਬੇ ਬਾਪੂ ਹਾਲੇ ਪੁਰਾਣੇ ਵਿੱਚ ਮਕਾਨ ਬੈਠੇ ਨੇ, ਪਰ ਬੇਬੇ ਬਾਪੂ ਹਾਲੇ ਪੁਰਾਣੇ ਵਿੱਚ ਮਕਾਨ ਬੈਠੇ ਨੇ। ਖਰੀਦਣ ਆਏ ਉਹ ਮੇਰਾ ਈਮਾਨ ਯਾਰੋ, ਖਰੀਦਣ ਆਏ ਉਹ ਮੇਰਾ ਈਮਾਨ ਯਾਰੋ, ਜਿਹੜੇ ਖੀਸੇ ਦੇ ਵਿੱਚ ਪਾ ਕੇ ਭਾਨ ਬੈਠੇ ਨੇ, ਜਿਹੜੇ ਖੀਸੇ ਦੇ ਵਿੱਚ ਪਾ ਕੇ ਭਾਨ ਬੈਠੇ ਨੇ। ਲਾਸਟ ਸ਼ੇਅਰ ਆ, ਕਿਵੇਂ ਗਵਾਚ ਜਾਵਾਂ ਤੇਰੀਆਂ ਜ਼ੁਲਫਾਂ ਦੇ ਜਾਲ ਵਿੱਚ, ਕਿਵੇਂ ਗਵਾਚ ਜਾਵਾਂ ਤੇਰੀਆਂ ਜ਼ੁਲਫਾਂ ਦੇ ਜਾਲ ਵਿੱਚ, ਹਾਲੇ ਤਾਂ ਮੇਰੇ ਬੇਬੇ ਬਾਪੂ ਹੋ ਕੇ ਮੈਥੋਂ ਕੁਰਬਾਨ ਬੈਠੇ ਨੇ, ਹਾਲੇ ਤਾਂ ਮੇਰੇ ਬੇਬੇ ਬਾਪੂ ਹੋ ਕੇ ਮੈਥੋਂ ਕੁਰਬਾਨ ਬੈਠੇ ਨੇ। ਵੇਖ ਤੇਰੇ ਸ਼ਹਿਰ ਵਿੱਚ ਕਿੰਨੇ ਪੁਰਸ਼ ਮਹਾਨ ਬੈਠੇ ਨੇ, ਵੰਡ ਕੇ ਮੰਦਰ ਮਸੀਤਾਂ ਗੁਰਦੁਆਰੇ ਤੇ ਸ਼ਮਸ਼ਾਨ ਬੈਠੇ।
ਉਜਾੜ ਕੇ ਬਣਿਆ ਸੋਹਣਾ ਇੱਕ ਮਹੱਲ ਹੈ ਸੱਜਣਾ, ਜਿੱਥੇ ਪੜ੍ਹੀਆਂ ਗਈਆਂ ਨਮਾਜ਼ਾਂ, ਜਿੱਥੇ ਪੜ੍ਹੀਆਂ ਗਈਆਂ ਨਮਾਜ਼ਾਂ, ਖੜਕੇ ਉੱਥੇ ਢੱਲ ਹੈ ਸੱਜਣਾ। ਸਾਗਰ ਵਿੱਚੋਂ ਉੱਠੀ ਸੀ ਜੋ ਜੀਵਨ ਵੀ ਇੱਕ ਛੱਲ ਹੈ ਸੱਜਣਾ। ਦੋਸਤ ਬਣ ਕੇ ਨਾਲ ਸੀ ਤੁਰਿਆ, ਦੋਸਤ ਬਣ ਕੇ ਨਾਲ ਸੀ ਤੁਰਿਆ, ਅੱਜ ਉਹ ਦੁਸ਼ਮਣ ਵੱਲ ਹੈ ਸੱਜਣਾ। ਜੋ ਹੋਣਾ ਏ ਹੋ ਕੇ ਰਹਿਣਾ ਹੈ, ਜੋ ਹੋਣਾ ਏ ਹੋ ਕੇ ਰਹਿਣਾ ਹੈ, ਉਹਦਾ ਹੁਕਮ ਅਟਲ ਹੈ ਸੱਜਣਾ। ਮੌਕਾ ਕੋਈ ਵੀ ਜਾਣ ਨਹੀਂ ਦਿੰਦਾ, ਮੌਕਾ ਕੋਈ ਵੀ ਜਾਣ ਨਹੀਂ ਦਿੰਦਾ, ਹਰ ਕੋਈ ਲਾਹੁੰਦਾ ਖੱਲ ਹੈ ਸੱਜਣਾ। ਕਹਿ ਲੈਂਦੇ ਸੀ ਸੁਣ ਲੈਂਦੇ ਸੀ, ਕਹਿ ਲੈਂਦੇ ਸੀ ਸੁਣ ਲੈਂਦੇ ਸੀ, ਹੁਣ ਕਿਹਦੇ ਕੋਲ ਪਲ ਹੈ ਸੱਜਣਾ। ਆਖਰੀ ਲਾਈਨਾਂ ਜੀ। ਕੇਵਲ ਆਪਣਾ ਮਤਲਬ ਕੱਢਣਾ, ਕੇਵਲ ਆਪਣਾ ਮਤਲਬ ਕੱਢਣਾ, ਨਾ ਰਣਜੀਤ ਨੂੰ ਵੱਲ ਹੈ ਸੱਜਣਾ। ਸਮੇਂ ਸਮੇਂ ਦੀ ਗੱਲ ਹੈ ਸੱਜਣਾ, ਜੋ ਅੱਜ ਨਹੀਂ ਉਹ ਕੱਲ੍ਹ ਹੈ ਸੱਜਣਾ। ਬਹੁਤ ਬਹੁਤ ਧੰਨਵਾਦ।
ਔਰ ਪੇਸ਼ ਕਰਨ ਲੱਗਿਆ ਜੀ ਝਿੜਕਾਂ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾਗਾ ਸਾਡੇ ਬਹੁਤ ਹੀ ਸਤਿਕਾਰਯੋਗ ਮੈਮ ਕੁਲਵੰਤ ਕੌਰ ਚਰਨ ਫਰਾਂਸ, ਜਿਨ੍ਹਾਂ ਨੇ ਮੇਰੇ ਗੀਤ ਨੂੰ ਤਰਸ਼ ਕੇ ਤੇ ਤਰਜ਼ ਬਣਾ ਕੇ ਦਿੱਤਾ। ਸਰ, ਉਮੀਦ ਕਰਦਾਗਾ ਵੀ ਤੁਹਾਨੂੰ ਪਸੰਦ ਆਊਗਾ ਜੀ।
ਹੋ ਤੜਕੇ ਉੱਠ ਕੇ ਦੁੱਧ ਪਈ ਰਿੜਕਾਂ, ਤੜਕੇ ਉੱਠ ਕੇ ਦੁੱਧ ਪਈ ਰਿੜਕਾਂ, ਮਾਂ ਤੇਰੀ ਵੇ ਮੈਨੂੰ ਮਾਰੇ ਝਿੜਕਾਂ, ਮਾਂ ਤੇਰੀ ਵੇ ਮੈਨੂੰ ਮਾਰੇ ਝਿੜਕਾਂ। ਮੈਂ ਝਿੜਕਾਂ ਤੋਂ ਬਚ ਜਾਂਦੀ ਜੇ ਲੈ ਜਾਂਦੇ ਮੈਨੂੰ ਨਾਲ, ਮੈਂ ਝਿੜਕਾਂ ਤੋਂ ਬਚ ਜਾਂਦੀ ਜੇ ਲੈ ਜਾਂਦੇ ਮੈਨੂੰ ਨਾਲ, ਮੈਂ ਝਿੜਕਾਂ ਤੋਂ ਬਚ ਜਾਂਦੀ। ਉਹ ਸੱਜ ਵਿਆਹੀ ਛੱਡ ਕੇ ਟੁਰ ਗਿਓ, ਕੌਣ ਦਿਲਾਂ ਦੀਆਂ ਜਾਣੇ। ਦਿਨੇ ਤਾਂ ਲੜਦੀ ਮਾਂ ਵੇ ਤੇਰੀ, ਰਾਤੀ ਰੋਂਦੇ ਨੈਣ ਨਿਮਾਣੇ। ਉਹ ਦਿਨੇ ਤਾਂ ਲੜਦੀ ਮਾਂ ਵੇ ਤੇਰੀ, ਰਾਤੀ ਰੋਂਦੇ ਨੈਣ ਨਿਮਾਣੇ। ਪਰਦੇਸੋਂ ਮੁੜ ਕੇ ਆ ਜਾ ਚੰਨਾ, ਉਹ ਪਰਦੇਸੋਂ ਮੁੜ ਕੇ ਆ ਜਾ ਚੰਨਾ, ਮੈਥੋਂ ਹੁੰਦੀ ਨਾ ਸੰਭਲੋ ਸੰਭਾਲ, ਮੈਂ ਝਿੜਕਾਂ ਤੋਂ ਬਚ ਜਾਂਦੀ ਜੇ ਲੈ ਜਾਂਦੋ ਪਰਦੇਸ, ਮੈਂ ਝਿੜਕਾਂ ਤੋਂ ਬਚ ਜਾਂਦੀ ਜੇ ਲੈ ਜਾਂਦੋ ਮੈਨੂੰ ਨਾਲ, ਮੈਂ ਝਿੜਕਾਂ ਤੋਂ ਬਚ ਜਾਂਦੀ। ਉਹ ਦਿਲ ਦੀਆਂ ਰਮਜ਼ਾਂ ਸਮਝ ਵੇ ਢੋਲਾ, ਛੱਡ ਦੇ ਦੇਸ਼ ਬੇਗਾਨਾ। ਉਹ ਦਿਲ ਦੀਆਂ ਰਮਜ਼ਾਂ ਸਮਝ ਵੇ ਢੋਲਾ, ਛੱਡ ਦੇ ਦੇਸ਼ ਬੇਗਾਨਾ। ਬਾਜੇ ਖਾਨੇ ਪਿੰਡ ਦਾ ਹਰ ਬੰਦਾ ਮਾਰੇਗਾ ਵੇ ਤਾਨਾ, ਬਾਜੇ ਖਾਨੇ ਪਿੰਡ ਦਾ ਹਰ ਬੰਦਾ ਮਾਰੇਗਾ ਵੇ ਤਾਨਾ। ਮਰ ਜੂ ਕੁਝ ਖਾ ਕੇ ਗੁਰਮੀਤ ਤੇ ਹੋਣੇ ਫਿਰ ਬੜੇ ਸਵਾਲ, ਮੈਂ ਝਿੜਕਾਂ ਤੋਂ ਬਚ ਜਾਂਦੀ ਜੇ ਲੈ ਜਾਂਦੋ ਪਰਦੇਸ, ਮੈਂ ਝਿੜਕਾਂ ਤੋਂ ਬਚ ਜਾਂਦੀ ਜੇ ਲੈ ਜਾਂਦੋ ਮੈਨੂੰ ਨਾਲ, ਮੈਂ ਝਿੜਕਾਂ ਤੋਂ ਬਚ ਜਾਂਦੀ ਜੇ ਲੈ ਜਾਂਦੋ ਪਰਦੇਸ, ਮੈਂ ਝਿੜਕਾਂ ਤੋਂ ਬਚ ਜਾਂਦੀ।